Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਵਰਦਾਤਾਂ ਹੋਈਆਂ ਸੀ ਸਨੇਚਿੰਗ ਦੀਆਂ ਜੋ ਕਿ ਥਾਣਾ ਮੁਕੰਪੁਰਾ ਥਾਣਾ ਮਕਬੂਲਪੁਰਾ ਤੇ ਥਾਣਾ ਸੁਲਤਾਨਵਿੰਡ ਦੇ ਵਿੱਚ ਹੋਈਆਂ ਸੀ ਵੱਖ-ਵੱਖ ਵਰਦਾਤਾਂ ਤੇ ਇਹਦੇ ਵਿੱਚ ਦੋ ਮੋਬਾਈਲ ਫੋਨ ਤੇ ਇੱਕ ਸਪਲੈਂਡਰ ਮੋਟਰਸਾਈਕਲ ਆਪਣਾ ਸਨੇਚ ਹੋ ਗਿਆ ਸੀ ਇਹ ਵਾਰ ਤਾਂ ਸੰਡੇ ਮਾਰਨਿੰਗ ਹੋਈਆਂ ਸੀ ਤੇ ਤਿੰਨੋਂ ਥਾਣਿਆਂ 'ਚ ਵੱਖ-ਵੱਖ ਮੁਕੱਦਮੇ ਦਰਜ ਹੋਏ ਸੀ ਮੁਕੱਦਮਾ ਨੰਬਰ 73/24 ਥਾਣਾ ਮੁਕੰਪੂਰਾ ਮੁਕੱਦਮਾ ਨੰਬਰ 111/24 ਮਕਬੂਲਪੁਰਾ ਤੇ ਮੁਕੱਦਮਾ ਨੰਬਰ 121/24 ਥਾਣਾ ਸੁਲਤਾਨਗਨ ਤੇ ਮੁਕੰਪੂਰਾ ਪੁਲਿਸ ਨੇ ਟੀਮਸ ਬਣਾਈਆਂ ਅੰਡਰ ਦ ਡਾਇਰੈਕਸ਼ਨਸ ਆਫ ਮਾਨਯੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਖੁੱਲਰ ਸਾਹਿਬ ਦੇ ਤਹਿਤ ਤੇ ਟੀਮਸ ਬਣਾ ਕੇ ਤੇ ਇਹਨਾਂ ਨੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਦਾ ਨਾਮ ਹੈ ਸਰਗੰਦੀਪ ਸਿੰਘ ਗੁਰਜੀਤ ਸਿੰਘ ਆਸ਼ੀਸ਼ ਅੰਮ੍ਰਿਤ ਤੇ ਦਿਲਪੀਤ ਸਿੰਘ ਇੱਕ ਉਹਨਾਂ ਵਿੱਚੋਂ ਪੰਜਾਂ ਚੋਂ ਇੱਕ ਜੁਵਨਾਈਲ ਹੈ ਜਿਹਦਾ ਅਸੀਂ ਨਾਮ ਡਿਸਕਲੋਸ ਨਹੀਂ ਕਰ ਸਕਦੇ ਤੇ ਸਾਨੂੰ ਜੋ ਪਤਾ ਚੱਲਿਆ 6 ਮੈਂਬਰੀ ਗਰੋ ਹੈਗਾ ਜਿਹੜਾ अर्ली ਮਾਰਨਿੰਗ ਵਾਰਦਾਤਾ ਕਰਦਾ ਸੀ 스내ਚਿੰਗ ਦੀਆਂ ਤੇ ਇੱਕ ਮੁੰਡਾ ਫਰਾਰ ਹੈ ਤੇ ਜਿਹੜਾ ਜੁਵਨਾਈਲ ਹੈ ਉਹਨੂੰ ਅਸੀਂ ਲੁਧਿਆਣਾ ਜੁਵਨਾਈਲ ਹੌਮ ਤੇ ਇਸਰ ਬਾਕੀ ਚਾਰਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲੱਤਾ ਹੈ ਤੇ ਜਿਵੇਂ ਕਿ ਮੈਂ ਤੁਹਾਨੂੰ ਟੈਲਿੰਗ ਦੱਸਿਆ ਦੱਸਿਆ ਇੱਕ ਐਕਟਿਵਰ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਸਾਨੂੰ ਰਿਕਵਰ ਹੋਇਆ ਹੈ ਉਹ ਚੋਂ ਜਿਹੜਾ ਇੱਕ ਆਪਣਾ ਮੋਟਰਸਾਈਕਲ ਹੈ ਉਹ ਜਿਹੜਾ ਸਨੈਚ ਹੋਇਆ ਸੀ ਉਹ ਵੀ ਹੋ ਗਿਆ ਤਾਂ ਦੋ ਮੋਬਾਈਲ ਫੋਨ ਵੀ ਰਿਕਵਰ ਹੋ ਗਏ ਹੈ ਤੇ ਇੱਕ ਐਕਟਿਵਰ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀਗਾ ਉਹ ਵੀ ਅਸੀਂ ਰਿਕਵਰ ਕਰ ਲਿਆ ਥੈਂਕ ਯੂ ਇਹ ਬੇਸਿਕਲੀ ਬੀ ਡਿਵੀਜ਼ਨ ਏਰੀਆ ਸੁਲਤਾਨਵਿੰਡ ਏਰੀਆ ਤੇ ਮੁਕੰਪੁਰ ਏਰੀਆ ਤੇ ਬੱਲਾ ਏਰੀਆ ਦੇ ਵਿੱਚ ਇਹ ਜ਼ਿਆਦਾਤਰ ਮਾਰਦਾ ਤਾਂ ਕਰਦੇ ਨੇ ਅਸੀਂ ਸਾਰੇ ਸੀਸੀਟੀਵੀ ਕੈਮਰਾਜ਼ ਵਗੈਰਾ ਐਕਸਪਲੋਰ ਕੀਤੇ ਸੀਗੇ ਤੇ ਉਹਦੇ ਵਿੱਚ ਵੀ ਸਾਹਮਣੇ ਆਏ ਜੁਮਨਾਈਲ ਅੰਡਰ 18 ਹੁੰਦੇ ਹਨ ਹਾਂਜੀ ਉਹ ਪੜਦਾ ਸੀ ਉਹ ਪੜਦਾ ਸੀ ਕਿੱਥੋਂ ਦੇ ਰਹਿਣ ਵਾਲੇ ਨੇ ਐਸੀ ਕੀਦੀ ਅਦੇ ਰਣਵਲੇ ਸੁਲਤਾਨਵਿੰ ਬੀ ਡਿਵੀਜ਼ਨ ਦੇ ਰਣਵਲੇ ਇਹ ਤੇ ਸਭਾ ਵਾਰਦਾਤਾ ਕਿ ਕਿਤਾ ਕਰਦੇ ਸੀਗੇ ਬਾਹਰ ਇਹ ਅਰਲੀ ਮਾਰਨਿੰਗ ਕਰਦੇ ਸੀਗੇ ਵਾਰਦਾਤਾ ਅਰਾਊਂਡ 6:30 ਵਜੇ ਸ਼ੁਰੂ ਹੁੰਦੇ ਸੀ ਤੇ 4-5 ਵਜੇ ਤੱਕ ਇਸ ਸਵੇਰੇ ਵਾਰਦਾਤਾ ਕਰਦੇ ਸੀਗੇ ਟਾਰਗੇਟ ਜਿਹੜੇ ਬਾਗੀ ਰਹਿੰਦੇ ਸੀ ਜਾਂ ਕੋਈ ਆਪਣੇ ਕੋਈ ਕੰਮ ਤੇ ਜਾ ਰਿਹਾ ਹੈ ਕੋਈ ਕੰਮ ਤੋਂ ਆ ਰਿਹਾ ਉਹ ਬੇਸਿਕਲੀ ਜ਼ਿਆਦਾ ਟਾਰਗੇਟ ਕਰਦੇ ਸਨ ਖਾਲੀ ਬੇਸਿਕਲੀ ਅਸੀਂ ਜਿਹੜਾ ਸੰਡੇ ਮਾਰਨਿੰਗ ਹੋਈਆਂ ਸੀ ਉਹ ਤਾਂ ਅਸੀਂ ਰਿਕਵਰ ਕਰ ਲਈਆਂ ਤਿੰਨੋਂ ਵਾਰਦਾਤਾ ਤੇ ਹੋਰ ਵੀ ਅਸੀਂ ਉਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਹੈ ਤੇ ਮਾਨੀਓ ਕੋਲ ਤਲਬ ਨੇ ਦੋ ਦੰਦਾ ਦਿੱਤਾ ਪੁਲਿਸ ਕਮਾਂਟ ਅਸੀਂ ਹੁਣ ਇਹਨਾਂ ਦੀ ਏਸਟੀ ਹੈ ਇਹਨਾਂ ਦੀ ਬੈਕਗਰਾਉਂਡ ਦੀ ਹੈ ਜਿਹੜੇ ਤਾਂ ਫੜੇ ਗਏ ਐ ਦੋ ਹੈਗੇ ਐ 23 24 ਸਾਲ ਦੇ ਤੇ ਦੋ 18 ਸਾਲ ਦੇ ਇਹ ਕੁਝ ਨਹੀਂ ਕਰਦੇ ਜੀ ਇਹ ਬੇਲੇ ਰਹਿੰਦੇ ਜੀ ਕਿਸੇ ਤੋਂ ਚੋਰੀ ਕਰਨਾ ਆਉਂਦੇ ਤੇ ਉਹ ਵੀ ਨਹੀਂ ਆਪ ਨੂੰ ਜਿਉਂ ਵੀ ਚੋਰੀ ਉਹ ਅਸੀਂ ਆਰਟੀ ਆਫਿਸ ਤੋਂ ਵੈਰੀਫਾਈ ਕਰ ਰਹੇ ਹਾਂ ਪਹਿਲਾਂ ਇਹਨਾਂ ਤੇ ਕੋਈ ਪਰਚਾ ਦੱਸ ਨਹੀਂ ਐਫਐਸਐਸ ਨੇ ਜਿਹੜੀਆਂ ਨਕਾਹਵਾ ਕਰਦੇ ਸੀ ਕਿ ਗਾਜੀ ਜਦੋਂ ਇਹ ਬੇਟਰੀ ਨੂੰ ਆਇਆ 22 ਸਹੀ ਹਲਕਾ ਸੀ ਇਹਨਾਂ ਨੂੰ ਅਰੈਸਟ ਕੀਤਾ ਹੀ ਹੈ ਜੀ ਤੇ ਰਿਮਾਂਡ ਤਹਰ ਨੂੰ ਅਸਲ ਵਿੱਚ ਸਮਾਰਟ ਕਰਾਂਗੇ ਦੇਖੋ ਜੇ ਸਾਪ ਨੇ ਲੈਣਾ ਨਹੀਂ ਕੀਤੀਆਂ ਅਸੀਂ ਐਕਸਪਲੋਰਟਾ ਕਰਾਂਗੇ ਤੇ ਹੋਰ ਵੀ ਥਾਣਿਆਂ ਨੂੰ ਪੁੱਛਾਂਗੇ ਕਿ ਕਿਹੜੇ ਕਿਹੜੇ ਥਾਣੇ ਚ ਇਹਨਾਂ ਨੇ ਵਾਰਦਾਤਾ ਕੀਤੀ ਹੈ ਅਲਪਾ ਜਿਹੜੀ ਇਹਨਾਂ ਨੇ ਉਹਨਾਂ ਕੀਤੀਆਂ ਪ੍ਰੀਲੀਮਿਨਰੀ ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ ਜਿਹੜੇ ਅਰਲੀ ਮਾਰਨਿੰਗ ਕਰਦੇ ਨੇ ਖਾਸ ਕਰਕੇ ਧਾਰਮਿਕ ਸਥਾਨਾਂ ਦੇ ਮੱਧ ਪਰ ਪੰਜਾਬੀ ਸੰਗਤ ਉਹਨਾਂ ਨੂੰ ਕਰਦੇ ਹਾਲੇ ਤਾਂ ਕੋਈ ਧਾਰਮਿਕ ਸਥਾਨ ਵਾਲੀ ਸੰਗਤ ਦਾ ਕੋਈ ਸਾਹਮਣੇ ਨਹੀਂ ਆਇਆ ਪਰ ਪੋਸਿਬਿਲਿਟੀ ਹੈਗੀ ਹੈ ਉਹ ਵਸੇ ਪੰ ਕਰਕੇ ਖਾਲੀ ਮੈਡੀਕਲ ਕਰਾਤੇ ਮੈਡੀਕਲ ਕੋਟ ਨਹੀਂ ਆਲੇ ਪੱਲਾ ਸੁਲਤਾਨਪੁਰ ਦੇ ਏਰੀਆ ਦੇ ਵਿੱਚ ਜਿਹੜੀ ਗੋਟਾ ਮੋਹਰ ਨਾਲ ਬੜੀ ਹੁੰਦੀ ਹੈ ਕਿਹਨ ਸਰਦ ਉੱਤਰ ਪੜਾ ਗੋਟਾ ਮੋਹਰ ਕਰਕੇ ਪੂਰੀ ਤੀ ਕੱਢੀ ਹੈ ਨਹੀਂ ਪੁਲਿਸ ਦੇ ਮੁਸਤੈਬੇ ਨਹੀਂ ਕੱਢੀ ਅਸੀਂ ਤਾਂ ਮੁਸਤੈਦ ਹੈਗੇ ਆ ਤਾਂ ਹੀ ਅਸੀਂ ਫੜੇ ਆ ਜੋ ਮੁਸਤੈਦ ਮੈਂ ਕੋਈ ਫੜੇ ਨਾ ਜਾਂਦੇ ਅਸੀਂ ਤਾਂ 3 ਥਾਣੇ ਦੇ ਕੇਸ ਟ੍ਰੇਸ ਕਰ ਲਵੋ ਜੀ ਜਿਵੇਂ ਕਿ ਵੱਲਾ ਸਬਜ਼ੀ ਮੰਡੀ ਸਿਲਸਿਲੇ ਚੱਲਦੇ ਨੇ ਦੋ ਸਬਜ਼ੀ ਵੇਚਣ ਲਈ ਉਹਨਾਂ ਨੂੰ ਵੀ ਟਾਰਗੇਟ ਦਿੱਤਾ ਜਾਂਦਾ ਉਹਨਾਂ ਲਈ ਸਪੈਸ਼ਲੀ ਅਸੀਂ ਜਿਵੇਂ ਅੱਜਕੱਲ ਮੰਡੀਆਂ ਦਾ ਸੀਜ਼ਨ ਹੈ ਅਸੀਂ ਸਪੈਸ਼ਲੀ ਪੀਸੀਆਰ ਮੈਚ ਚ ਲਾਈਆਂ ਨਾਲ ਥਾਣੇ ਦੀ ਵੀ ਉੱਥੇ ਜਿਹੜਾ ਡਿਊਟੀ ਆਫਸਰ ਅੰਦਰ ਥਾਣੇ ਦਾ ਉਸ ਸਪੈਸੀਫਿਕਲੀ ਅਸੀਂ ਉੱਥੇ ਪੈਟਰੋਲਿੰਗ ਲਈ ਲਾਈਏ